ਕਲਸੀ ਹੈਰੀ ਕਲਸੀ ਸ਼ੈਰੀ ਕਲਸੀ ਸਾਡਾ ਆਉਣ ਵਾਲਾ ਐਮਪੀ ਸ਼ੈਰੀ ਕਲਸੀ।
ਜਿੰਦਾਬਾਦ। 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 ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਸ਼ੈਰੀ ਕਲਸੀ ਸ਼ੈਰੀ ਕਲਸੀ ਸਰਦਾਰ ਜਗਰੂਪ ਸਿੰਘ ਸੇਖਵਾਂ ਐਡਵੋਕੇਟ ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਦਾਸ ਵਿਜੇ ਤਰੇਹਨ, ਆਮ ਆਦਮੀ ਪਾਰਟੀ ਆਪ ਆਗੂ ਬਟਾਲਾ ਤੋਂ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਡਾ ਛੋਟਾ ਵੀਰ ਹੈ, ਜਿਹਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਮੀਦਵਾਰ ਬਣਾ ਕੇ ਗੁਰਦਾਸਪੁਰ ਹਲਕੇ ਦਾ ਨਿਵਾਜਿਆ। ਸਾਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਾਡੇ ਸਰਦਾਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਜੀ, ਜਿਨ੍ਹਾਂ ਨੇ ਕਾਦੀਆਂ ਦੇ ਵਿੱਚ ਐਡਾ ਵੱਡਾ ਇਕੱਠ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਅੱਜ ਦਿਖਾ ਦਿੱਤਾ ਕਿ ਜਿੱਡੇ ਵੱਡੇ ਦਿੱਗਜ ਨੇਤਾ ਵਿਰੋਧੀ ਪਾਰਟੀਆਂ ਦੇ ਇੱਥੇ ਕਾਦੀਆਂ 'ਚ ਬਿਰਾਜਮਾਨ ਸੀ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਅੱਜ ਉਹਨਾਂ ਨੂੰ ਇਹ ਪਤਾ ਲੱਗ ਜੂ ਕਿ ਠਾਠਾਂ ਮਾਰਦਾ ਇਕੱਠ ਦੱਸਦਾ ਕਿ ਸਾਡਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਾਦੀਆਂ ਹਲਕੇ ਤੋਂ ਵੱਧ ਤੋਂ ਵੱਧ ਲੀਡ ਲੈ ਕੇ ਜਿੱਤ ਪ੍ਰਾਪਤ ਕਰੇਗਾ ਤੇ ਵਿਰੋਧੀਆਂ ਦਾ ਮੂੰਹ ਭੰਨੇਗਾ।
ਸਰ, ਮੈਂ ਇੰਪਰੂਵਮੈਂਟ ਚੇਅਰਮੈਨ ਨਰੇਸ਼ ਗੋਇਲ ਬਟਾਲਾ। ਮੈਂ ਉਮੀਦ ਕਰਨਾ ਕਿ ਅੱਜ ਦਾ ਇਕੱਠ ਵੇਖ ਕੇ, ਇੱਕ ਇਤਿਹਾਸਿਕ ਰੈਲੀ ਹੋਈ ਆ ਔਰ ਐਡਾ ਤਗੜਾ ਇਕੱਠ ਔਰ ਇੰਨੀ ਗਰਮੀ ਦੇ ਵਿੱਚ, ਔਰ ਮੈਂ ਸਮਝਦਾ ਕਿ ਉਹ ਇਹਨੂੰ ਫਤਵਾ ਜਿਹੜਾ ਸਾਡੇ ਨੌਜਵਾਨ ਲੀਡਰ ਨੂੰ, ਜਿਹੜੇ ਐਮਐਲਏ ਰਹਿਣ ਦੇ ਬਾਵਜੂਦ ਵੀ ਇੰਨੀ ਮਿਹਨਤ ਕੀਤੀ ਆ, ਉਸੇ ਸਦਕਾ ਹੀ ਭਗਵੰਤ ਮਾਨ ਜੀ ਨੇ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਆ। ਔਰ ਮੈਂ ਸਮਝਦਾ ਕਿ ਬਹੁਤ ਜ਼ਰੂਰੀ ਆ ਕਿ ਸਾਡੇ ਲੋਕ ਸਭਾ ਦੇ ਵਿੱਚ ਜਿਹੜੇ ਐਨਰਜੈਟਿਕ ਨੌਜਵਾਨ ਬੱਚੇ ਪਹੁੰਚਣ, ਤਾਂ ਕਿ ਪੰਜਾਬ ਦੀ ਆਵਾਜ਼ ਜਿਹੜੀ ਦਿੱਲੀ ਤੱਕ ਪਹੁੰਚ ਸਕੇ।
ਦੇਖੋ ਜੀ, ਅੱਜ ਕਾਦੀਆਂ ਹਲਕੇ ਦੇ ਸਾਰੇ ਲੋਕਾਂ ਨੇ ਇੱਕ ਵਨ ਸਾਈਡਡ ਫਤਵਾ ਜਿਹੜਾ ਕਿ ਸ਼ੋਅ ਕਰ ਦਿੱਤਾ ਹੈ ਕਿ ਅਸੀਂ ਸਾਰਾ ਹਲਕਾ ਕਾਦੀਆਂ ਸਾਰਾ ਸ਼ੈਰੀ ਕਲਸੀ ਦੇ ਨਾਲ ਆ। ਔਰ ਸਾਡੇ ਭਗਵੰਤ ਮਾਨ ਜੀ ਨੇ ਵੀ ਜੋ ਲੋਕਾਂ ਦੇ ਜਜ਼ਬਾਤਾਂ ਨੂੰ ਪੜ੍ਹ ਕੇ ਜੋ ਆਪਣੇ ਵਿਚਾਰ ਪ੍ਰਗਟ ਕੀਤੇ ਨੇ, ਉਹ ਵੀ ਬਹੁਤ ਹੀ ਕਾਬਲੇ ਤਾਰੀਫ ਔਰ ਸੁਣਨ ਵਾਲੇ ਸਨ। ਔਰ ਇੱਕ ਐਸਾ ਸਾਫ ਸੁਥਰੀ ਛਵੀ ਦਾ ਇਨਸਾਨ ਜਿਹਨੂੰ ਬਟਾਲੇ ਦੇ ਲੋਕਾਂ ਨੂੰ ਆਪਣਾ ਚੁਣਨ ਵਾਸਤੇ ਭਗਵੰਤ ਮਾਨ ਜੀ ਨੇ ਦਿੱਤਾ ਹੈ। ਮੈਂ ਸਮਝਦਾ ਇੱਕ ਬਹੁਤ ਧਾਕੜ ਲੀਡਰ ਜਿਹੜਾ ਸ਼ੈਰੀ ਕਲਸੀ, ਬੇਦਾਗ ਔਰ ਹਰ ਦਿਲ ਅਜ਼ੀਜ਼, ਹਰ ਮਨ ਪਿਆਰਾ ਲੀਡਰ ਹੈ ਔਰ ਆਪਣੇ ਸ਼ਹਿਰ ਦਾ ਬੱਚਾ, ਉਹਨੂੰ ਬਿਲਕੁਲ ਇੱਕ ਗੋਲਡਨ ਚਾਂਸ ਹੈ ਵੀ ਉਹਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਬਟਾਲੇ ਦੀ ਆਵਾਜ਼ ਉਠਾਉਣ ਵਾਸਤੇ ਭੇਜਣਾ ਚਾਹੀਦਾ। ਸੋ ਇਹ ਬਹੁਤ ਹੀ ਗੋਲਡਨ ਚਾਂਸ ਹੈ, ਇਹਨੂੰ ਬਿਲਕੁਲ ਲੋਕਾਂ ਨੂੰ ਖੁੰਝਾਉਣਾ ਨਹੀਂ ਚਾਹੀਦਾ ਔਰ 1 ਤਰੀਕ ਵਾਲੇ ਦਿਨ ਆਪਣੇ ਬਹੁਤ ਹੀ ਸੂਝ-ਬੂਝ, ਆਪਣੀ ਜ਼ਮੀਰ ਦੀ ਆਵਾਜ਼ ਨਾਲ ਜਾ ਕੇ ਸ਼ੈਰੀ ਕਲਸੀ ਜੀ ਦੇ ਹੱਕ 'ਚ ਵੋਟ ਪਾਉਣ। ਇਹਦੇ ਨਾਲ ਬਟਾਲੇ ਦੀ ਆਵਾਜ਼ ਜ਼ਰੂਰ ਲੋਕ ਸਭਾ ਦੇ ਵਿੱਚ ਪਹੁੰਚੇਗੀ।